ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਸਾਰੇ ਸਾਡੇ ਭੈਣ ਭਰਾ ਕਿੱਦਾਂ ਜੇ? ਉਮੀਦ ਕਰਦੇ ਆ ਕਿ ਸਾਡੇ ਭੈਣ ਭਰਾ ਸਾਰੇ ਠੀਕ ਠਾਕ ਹੋਣਗੇ, ਹਨਾ?
ਬਿਲਕੁਲ ਜੀ ਬਿਲਕੁਲ। ਸ਼ੁਕਰ ਆ ਪ੍ਰਮਾਤਮਾ ਦਾ, ਵਧੀਆ
ਤੇ ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਆਂ ਆਪਣੀਆਂ ਸਬਜ਼ੀਆਂ। ਤੇ ਅਸੀਂ ਘਰ ਦੀਆਂ ਹੁਣ ਤੋੜੀਆਂ ਭਿੰਡੀਆਂ ਤੇ ਬਣਾਉਣ ਲੱਗੇ ਸੀ ਤੇ ਮੈਂ ਕਿਹਾ ਚੱਲ ਆਪਣੇ ਭੈਣ ਭਰਾਵਾਂ ਨੂੰ ਵਿਖਾ ਲੈਣੇ ਵੀ ਥੋੜੇ ਜਿਹੇ ਸਬਜ਼ੀਆਂ ਵੀ ਲਾਈਆਂ ਆਪਾਂ। ਟਾਈਮ ਚੋਂ ਟਾਈਮ ਬਚਾ ਕੇ, ਤੁਹਾਨੂੰ ਪਤਾ ਵੀਡੀਓ ਬਣਾਉਂਦਿਆਂ ਫਿਰ ਨਾ ਟਾਈਮ ਨਹੀਂਗਾ ਇੰਨਾ ਲੱਗਦਾ।
ਸਾਰੀ ਦਿਹਾੜੀ ਉੱਥੇ ਲੰਘ ਜਾਂਦੀ ਆ।
ਹਾਂ, ਫਿਰ ਮਾਨਪੁਰ ਟੀਵੀ ਤੇ ਵੀ ਜਾਣਾ ਹੁੰਦਾ।
ਸ਼ਾ- ਸ਼ਾਮ ਸ਼ਾਮ ਨੂੰ ਆਈਦਾ ਘਰ ਨੂੰ ਤੇ ਫਿਰ ਚਲੋ ਜਿੰਨਾ ਕੁ ਸਵੇਰੇ ਉੱਠ ਕੇ ਕਾਰੋਬਾਰ ਹੁੰਦਾ ਉਹਨਾਂ ਕਰ ਲਈਦਾ ਆਪਣਾ।
ਹਾਂਜੀ। ਹਾਂਜੀ ਹਾਂਜੀ। ਤੇ ਉਹਨਾਂ ਦੀਆਂ ਬਣਾਉਣੀਆਂ ਦੋਵਾਂ ਚੈਨਲਾਂ ਦੀਆਂ, ਦੋਵਾਂ ਚੈਨਲਾਂ ਦੀਆਂ ਆਪਣੀਆਂ ਵੀਡੀਓ ਬਣਾਉਣੀਆਂ। ਤੇ ਫਿਰ ਇੱਕ ਟਾਈਮ ਬਹੁਤ ਘੱਟ ਲੱਗਦਾ, ਪਰ ਫਿਰ ਵੀ ਅਸੀਂ ਮ- ਆਪਣਾ ਮਤਲਬ ਆਪਣੇ ਜੋਗਾ ਥੋੜਾ ਜਿਹਾ ਕੀਤਾ ਵਾ।
ਨਹੀਂ ਆਪਣੇ ਜੋਗਾ ਜੁਗਾੜ ਹੈਗਾ ਖਾਣ ਪੀਣ ਜੋਗਾ।
ਤੇ ਹਾਂਜੀ, ਆਹ ਵਿਖਾਈਏ, ਆਹ ਆਪਾਂ ਲਾਈਆਂ ਵਾ ਭਿੰਡੀਆਂ।
ਉਹ ਤੁਹਾਡੇ ਪੈਰਾਂ ਥੱਲੇ ਜੀ ਉਹਨੂੰ ਲ-
ਹਾਂਜੀ ਹਾਂਜੀ। ਤੇ ਆਹ ਜੇ ਸਾਡੇ ਟਮਾਟਰ।
ਲੱਗੇ ਆ।
ਵਿਖਾ ਆਹ ਵੇਖੋ।
ਤੋੜ ਲਓ ਤੋੜ ਲਓ।
ਤੇ ਸਾਡੀ ਘਰ ਦੀ ਸਬਜ਼ੀ ਥੋੜੀ ਬਹੁਤੀ ਹੋ ਜਾਂਦੀ ਆ।
ਆ ਵੀ ਲੱਗੇ।
ਆ ਵੇਖੋ। ਤੇ ਮਿਰਚਾਂ ਵੀ ਲਗਾਈਆਂ ਵਾ, ਪਰ ਮਿਰਚਾਂ ਅਜੇ ਲੱਗੀਆਂ ਨੀ ਗੀਆਂ।
ਨਹੀਂ ਫੁੱਲ ਪੈ ਗਏ ਜੀਵਨ ਆ ਵੇਖੋ ਨਾ।
ਹਾਂਜੀ।
ਫੁੱਲ ਪੈ ਗਏ ਆ।
ਹਾਂ ਹਾਂ।
ਪਤਾ ਡੰਗੀ ਆ।
ਤੇ ਮਿਰਚਾਂ ਵੀ ਆਪਣੀਆਂ ਲੱਗ ਗਈਆਂ ਵਾਂ।
ਹਾਂਜੀ।
ਤੇ ਬੈਂਗਣ ਵੀ ਲਾਏ ਆ, ਤੇ ਬੈਂਗਣਾਂ ਨੂੰ ਆ ਵੇਖੋ ਫੁੱਲ ਪੈਣ ਡਏ ਆ। ਇਹ ਨਾ ਸਾਡਾ ਮਤਲਬ ਪਾਰਕ ਦਾ ਥੋੜਾ ਜਿਹਾ ਛੱਡਿਆ ਆਪਾਂ, ਇੱਥੇ ਹੀ ਪਾਰਕ ਬਣਾਉਣੀ ਆ। ਤੇ ਸਰਦੀ ਵਿੱਚ ਜਦੋਂ ਅਸੀਂ ਵੀ ਹੋਮ ਹੋਮ ਟੂਰ ਕਰਵਾਇਆ ਸੀ, ਉਦੋਂ ਤੁਹਾਨੂੰ ਆਪਾਂ ਦੱਸਿਆ ਸੀ ਕਿ ਆਪਾਂ ਆਪਾਂ ਇੱਥੇ ਮਤਲਬ ਥੋੜੀ ਜਿਹੀ ਅੱਗ ਬਾਲ ਕੇ ਤੇ ਚੱਲ ਆਲੇ ਦੁਆਲੇ ਬਹਿ ਰਹੀਦਾ ਜਦੋਂ ਇੰਨੀਆਂ ਧੁੰਦਾਂ ਪੈਂਦੀਆਂ ਵਾ, ਠੰਡ ਹੁੰਦੀ ਆ।
ਸਿਆਲ ਨੂੰ ਮੁੱਕ ਜਾਂਦਾ ਸਮ- ਕੰਮ ਸਾਰਾ ਯਾਰ
ਤੇ ਹਾਂਜੀ, ਤੇ ਗਰਮੀ ਵਿੱਚ ਹੁਣ ਆਪਾਂ ਸਬਜ਼ੀ ਲਾਤੀ ਇੱਥੇ, ਤੇ ਸਬਜ਼ੀ ਸਾਡੀ ਜਿਹੜੀ ਬਹੁਤ ਕੰਮ ਦੇਣ ਡਈ ਆ। ਹਮ, ਤੇ ਹਾਂਜੀ,
ਇਹ ਆ ਵੀ ਚਲੋ ਪੰਜ ਸੱਤ ਬੂਟੇ ਹੋਣ ਨਾ ਤੇ ਪੰਜ ਚਾਰਾਂ ਜੀਆਂ ਦਾ ਗੁਜ਼ਾਰਾ ਵਧੀਆ ਹੋਈ ਜਾਂਦਾ।
ਇਹ ਆ ਵੀ ਘਰ ਦੀ ਸਬਜ਼ੀ ਨਾਲ ਦੀ ਮੌਜ ਨੀ ਗੀ, ਜਿੱਦਾਂ ਮਰਜ਼ੀ ਆ ਨਾ, ਜੇ ਫਰੈਸ਼ ਚੀਜ਼ ਤੋੜ ਕੇ ਬਣਾਉਣੀ ਆ ਉਹ
ਕੋ-
ਇੱਧਰ ਨਾਲੇ ਫਰੂਟ ਵਾ।
ਸਭ ਤੋਂ ਵਧੀਆ ਬਣੀ। ਹਾਂ, ਤੇ ਫਰੂਟ ਵੀ ਥੋੜੇ ਬਹੁਤੇ ਲਾਏ ਆਪਾਂ, ਸੰਤਰੇ ਆ, ਆੜੂ ਆ, ਅਮਰੂਦ ਵਾ, ਅੰਬ ਵਾ, ਥੋੜੇ ਥੋੜੇ ਚੀਜ਼ਾਂ ਆਪਾਂ ਇਹ ਵੀ ਲਾਈਆਂ ਵਾ।
ਇੱਥੇ ਬੜੇ ਸੰਤਰੇ ਲੱਭਦੇ।
ਜੀ
ਪੂਤਨਾ ਵੀ ਲਾਇਆ ਵਾ ਅੱਗੇ ਉਹਦੇ ਵਿਖਾ ਲਓ ਉੱਧਰ ਥੋੜ੍ਹਾ।
ਹਾਂਜੀ।
ਥੋੜਾ ਪੂਦਨਾ ਵੀ ਲਾਇਆ, ਚਟਨੀ ਚਟਣੀ ਬਣ ਜਾਂਦੀ ਆ ਫਿਰ। ਤੇ ਮਨਜਿੰਦਰ ਹੁਣਾਂ ਦਾ ਗਲਾ ਹੋਇਆ ਜੇ ਬਹੁਤ ਖਰਾਬ, ਤੇ ਸਾਰੇ ਭੈਣ ਭਰਾ ਵੀਡੀਓ ਵਿੱਚ ਕਮੈਂਟ ਕਰਕੇ ਪੁੱਛਦੇ ਸੀ ਵੀ ਇਹਨਾਂ ਦੇ ਗਲੇ ਨੂੰ ਕੀ ਹੋਇਆ ਵਾ। ਤੇ ਦੱਸੋ ਹੁਣ ਤੁਹਾਡੇ ਗਲੇ ਨੂੰ ਕੀ ਹੋਇਆ?
ਤਾਂ ਇਸ ਤਰ੍ਹਾਂ ਹੀ ਗਲੇ ਗੁਲੇ ਪੱਕ ਜਾਂਦੇ ਵੀ ਗਰਮੀ ਬੜੀ ਪੈਣ ਡਈ ਆ ਤੇ ਪਾਣੀ ਦਾ ਕਿਤੇ ਵਾਧਾ ਘਾਟਾ ਹੋ ਗਿਆ ਠੰਡਾ ਤਾਂ ਕਿਤੇ ਪੀਤਾ ਗਿਆ ਵਾ ਤੇ ਉਹਦੇ ਕਾਰਨ ਹੀ ਨਾ ਅੱਜ ਦੋ ਤਿੰਨ ਦਿਨ ਹੋ ਗਿਆ ਬਹੁਤ ਪਰੇਸ਼ਾਨ ਆ ਮੈਂ ਤੇ।
ਹਾਂਜੀ, ਗਰਮੀ ਕਰਕੇ ਗਲੇ ਗੁਲੇ ਖਰਾਬ ਹੋ ਜਾਂਦੇ ਆ, ਓਦਾਂ ਹੋਰ ਕੋਈ ਰੀਜ਼ਨ ਤੇ ਨਹੀਂਗਾ।
ਹਾਂ। ਹਾਂਜੀ ਹਾਂਜੀ। ਹਾਂ।
ਤੇ ਬਾਕੀ ਇਹ ਆ ਕਿ ਤੁਹਾਡੇ ਭੈਣ ਭਰਾਵਾਂ ਦਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਸਾਨੂੰ ਮਿਲਣ ਡਿਆ ਵਾ, ਤੇ ਆਪਣਾ ਪਿਆਰ ਇਦਾਂ ਹੀ ਬਣਾਈ ਰੱਖਿਓ। ਤੇ ਮਨਜਿੰਦਰ ਜੀਵਨ ਟੀਵੀ ਤੇ ਮਨਜਿੰਦਰ ਜੀਵਨ ਵਲੌਗ ਨੂੰ ਹੋਰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਤੇ ਦੱਸਿਆ ਕਰੋ ਸਾਨੂੰ, ਥੋੜਾ ਜਿਹਾ ਆਈਡੀਆ ਦਿਆ ਕਰੋ ਕਿ ਅਸੀਂ ਕਿੱਦਾਂ ਦੀਆਂ ਵੀਡੀਓ ਬਣਾਈਏ ਤੇ ਕਿੱਦਾਂ ਦਾ, ਮਤਲਬ ਹਰ ਇੱਕ ਚੀਜ਼ ਸਾਨੂੰ ਦੱਸਿਆ ਜ਼ਰੂਰ ਕਰੋ, ਕਿਉਂਕਿ ਜਿੰਨਾ ਚਿਰ ਤੁਸੀਂ ਨਹੀਂ ਦੱਸੋਗੇ ਆਪਣੀ ਪਸੰਦ, ਉਹਨਾਂ ਚਿਰ ਸਾਨੂੰ ਕਿੱਦਾਂ ਪਤਾ ਲੱਗੂਗਾ, ਠੀਕ ਆ ਨਾ?
ਬਿਲਕੁਲ ਜੀ ਬਿਲਕੁਲ। ਆਹ ਵੇਖੋ ਜੀ ਫਰੂਟ ਗਾੜੀ ਫੇਰ ਪੈ ਗਿਆ ਜੀ।
ਬੂਟੇ ਦੇ ਸਾਡੇ ਕੋਲ ਦੋ ਹੀ ਆ। ਪਰ ਇਹ ਆ ਵੀ ਸਾਡਾ ਸਮਾਂ ਬਹੁਤ ਵਧੀਆ ਲੰਘ ਜਾਂਦਾ ਇਹਨਾਂ ਨਾਲ। ਕੋਈ ਭੈਣ ਭਰਾਵਾਂ ਦੇ ਕੋਲ ਵੀ ਲੈ ਜਾਈਦੇ ਆ ਤੇ ਕੋਈ ਇੱਥੇ ਵੀ ਖਾਣ ਪੀਣ ਵਾਲੇ ਆਏ ਤੇ ਫਿਰ ਹਾਂ ਤੋ- ਹਾਂ ਸਾਰੇ ਭਰ ਜਾਂਦੇ ਆ।
ਭਰ ਜਾਂਦਾ ਭਰ ਜਾਂਦਾ ਸਾਰਾ। ਹਾਂਜੀ।
ਤੇ ਬੜੀ ਕਿਰਪਾ ਬਾਬੇ ਨਾਨਕ ਦੀ। ਤੇ ਇਹ ਆ ਵੀ ਸਬਜ਼ੀਆਂ ਨਾ ਸਾਰੇ ਜਾਣੇ ਥੋੜੀਆਂ ਥੋੜੀਆਂ ਜ਼ਰੂਰ ਲਾਇਆ
ਹਾਂਜੀ।
ਨਹੀਂ ਅਸੀਂ ਨਾ ਵੈਸੇ ਇੱਥੇ ਨਹੀਂ ਲਾਉਣੀ ਹਵੇਲੀ ਲਾਉਣੀ ਅਸੀਂ ਰੱਖਿਆ ਕੁੱਕੜ।
ਕਰੋ ਆਹੋ।
ਤੇ ਉਹ ਕੋ ਰਹਿਣ ਨਹੀਂ ਦਿੰਦੇ ਹਵੇਲੀ ਦੀ ਪੂਰੀ ਸਫਾਈ ਕਰਕੇ ਰੱਖੀ ਉਹਨਾਂ ਨੇ।
ਹਾਂ।
ਆਹੋ ਵਾਕਿਆ ਸਹੀ ਗੱਲ ਆ। ਉਹਨਾਂ ਲਾਈ ਦੇ ਕੇ ਹਵੇਲੀ ਸੀ ਤੇ ਸਿਰਫ ਹੁਣ ਦੇ ਕੁੱਕੜਾਂ ਦੇ ਕਰਕੇ ਨਾ ਹੈਗੇ ਆ ਸੱਤ ਅੱਠ ਹੈਗੇ ਆ।
ਹਵੇਲੀ ਥਾਂ ਬੜਾ ਵਾ ਉਹ ਬਸ ਮੈਂ ਚੱਲ ਕੁੱਕੜਾਂ ਕਰਕੇ ਹੁੰਦਾ ਵਾ।
ਹਾਂਜੀ।
ਤੇ ਉਹ ਤੇ ਨਿਗਾ ਨਿਗਾ ਚੀਜ਼ ਚੁਣ ਦਿੰਦੇ ਆ ਫੜ ਕੇ। ਤੇ ਇਸ ਕਰਕੇ ਇੱਥੇ ਬਾਹਰ ਤਾਂ ਲਾਏ ਵੀ ਚੱਲ ਹੁਣ ਇੱਧਰ ਆਉਂਦੇ ਨਹੀਂਗੇ ਸ਼ੈਂਡੂ ਬਾਹਰ ਆ ਜਾ ਪੁੱਤ। ਚੱਲ। ਚੱਲ।
ਤੇ ਚਲੋ ਫਿਰ ਬਣਾਈਏ ਸਬਜੀ ਤੇ ਬੱਚਿਆਂ ਨੂੰ ਦਈਏ ਰੋਟੀ ਸਾਇਰਸ ਵੀ ਤਿਆਰ ਹੋਣ ਡਿਆ ਉਹਨੇ ਵੀ ਜਾਣਾ ਵਾ।
ਹੈਂ? ਚਲੋ ਠੀਕ ਆ ਚਲੋ
ਹਾਂਜੀ। ਚਲ ਆਓ ਤੁਹਾਨੂੰ ਵਿਖਾ ਲਈਏ ਵੱਡੇ ਬੇਟੇ ਨਾਲ ਮਿਲਾਈਏ। ਆ ਜਾਓ।
ਆਜੋ ਆਜੋ
ਤੇ ਆਪਾਂ ਭਿੰਡੀਆਂ ਧੋ ਕੇ ਸੁਕਾ ਲਈਆਂ ਵਾ ਤੇ ਹੁਣ ਮੈਂ ਇਹਨਾਂ ਨੂੰ ਕੱਟੂੰਗੀ। ਤੇ ਕੱਟ ਕੇ ਫਿਰ ਤੜਕਾ ਲਾਉਂਦੇ ਆ ਤੇ ਬੱਚਿਆਂ ਨੂੰ ਦਿੰਨੇ ਆ ਫੁਲਕਾ। ਤੇ ਹਾਂਜੀ।
ਵਿੱਚੋਂ ਕਈ ਪੱਕੀਆਂ ਵੀ ਹੁੰਦੀਆਂ ਵਾ।
ਅੱਜ ਨਾ ਆਪਾਂ ਫ੍ਰੀ ਸੀਗੇ ਦਰਅਸਲ।
ਉਹ ਉਹ ਕੱਢ ਦੀਆਂ।
ਹਾਂ। ਅੱਜ ਆਪਾਂ ਕੱਲ ਮਾਨਪੁਰ ਵੀ ਵੀਡੀਓ ਬਣਾਏ ਉੱਥੇ ਵੀ ਤੇ ਕੱਲ ਹੀ ਆਪਾਂ ਆਪਣੀ ਵੀ ਬਣਾ ਲਈ ਆ ਤੇ ਅੱਜ ਆਪਾਂ ਥੋੜੇ ਜਿਹੇ ਫ੍ਰੀ ਸੀਗੇ ਤੇ ਪਹਿਲਾਂ ਅਸੀਂ ਪਹਿ- ਬੱਚੇ ਗਏ ਸੀ ਵਿਆਹ ਤੇ ਵਿਆਹ ਦੋ ਦਿਨ ਇਹਨਾਂ ਨੇ ਵਿਆਹ ਵੇਖਿਆ ਤੇ ਉਹ ਕੱਪੜੇ ਕੁੱਪੜੇ ਬੜੇ ਸੀਗੇ ਉਹ ਅੱਜ ਸਫਾਈ ਸਫੂਈ ਸਾਰੀ ਕੀਤੀ ਆ, ਕੱਪੜੇ ਧੋਤੇ ਆ ਤੇ ਹੁਣ ਰੋਟੀ ਬਣਾਉਣ ਲੱਗੀ ਆ ਤੇ ਅੱਜ ਦਾ ਜਿਹੜੇ ਵੀ ਜਿੱਦਣ ਘਰ ਹੋਈਦਾ ਉਹ ਵੀ ਦਿਨ ਸਾਰਾ ਜਿਹੜਾ ਵਾ ਇਦਾਂ ਹੀ ਮਤਲਬ ਬਿਜ਼ੀ ਰਹਿੰਦਾ ਵਾ। ਉਹ ਵੀ ਦਿਨ ਇਦਾਂ ਹੀ ਨਿਕਲ ਜਾਂਦਾ ਸਾਰਾ ਤੇ
ਉਹ ਘਰਾਂ ਦੇ ਨਿੱਕੇ ਮੋਟੇ ਕੰਮ ਹੁੰਦੇ ਆ।
ਹਾਂਜੀ ਹਾਂਜੀ।
ਕੰਮ ਥੋੜੀ ਮੁੱਕਦੇ ਘਰ ਦੇ।
ਬਸ ਹੁਣ ਕੇ ਫਟਾਫਟ ਸਬਜ਼ੀ ਕੱਟ ਕੇ ਬਣਾ ਕੇ ਬੱਚਿਆਂ ਨੂੰ ਰੋਟੀ ਖਵਾਉਣੀ ਆ ਤੇ ਫਿਰ ਤੁਹਾਨੂੰ ਪਤਾ ਗਰਮੀ ਕਿੰਨੀ ਪੈਣ ਡਈ, ਗਰਮੀ ਬਹੁਤ ਜ਼ਿਆਦਾ ਪੈਣ ਡਈ ਹੈ ਤੇ ਸਾਰੇ ਭੈਣ ਭਰਾ ਨਾ ਗਰਮੀ ਤੋਂ ਬਚ ਕੇ ਰਹੋ ਤੇ ਘੱਟ ਤੋਂ ਘੱਟ ਘਰੋਂ ਬਾਹਰ ਨਿਕਲਿਆ ਕਰੋ ਦੁਪਹਿਰੇ ਤੇ ਸ਼ਾਮ ਟਾਈਮ ਜਾਂ ਸਵੇਰੇ ਸਵੇਰੇ ਆਪਣੇ ਕੰਮ ਸਾਰੇ ਨਿਪਟਾਇਆ ਕਰੋ। ਤੇ ਤੁਸੀਂ ਕੀ ਕਰਨ ਲੱਗੇ?
ਮੈਂ ਇਮਲੀ ਪੀਣ ਲੱਗਾ ਮੈਂ ਪੀਨੇ ਬਣਾ ਕੇ ਪਾਣੀ ਜੇ ਕਾਂਜੀ ਜੀ।
ਗਲਾ ਖਰਾਬ ਹੋਇਆ ਜੇ ਮਨਜਿੰਦਰ ਦਾ ਤੇ ਇਹ ਵੇਖ ਲਓ ਵੀ ਇਮਲੀ ਦੀ ਬਣਾ ਕੇ ਨਾ, ਇੱਧਰ ਵੇਖੋ ਸਾਰੇ ਭੈਣ ਭਰਾ, ਇਮਲੀ ਦੀ ਬਣਾ ਕੇ ਕਾਂਜੀ ਤੇ ਇਹ ਰੋਜ਼ ਪੀਣ ਡੈ ਪਏ ਆ ਵੀ ਇਹਦੇ ਨਾਲ ਮੇਰਾ ਗਲਾ ਠੀਕ ਹੋ ਜਾਣਾ। ਹੁਣ ਤੁਸੀਂ ਦੱਸਿਓ ਵੀ ਭਲਾ ਇਮਲੀ ਨਾਲ ਗਲਾ ਠੀਕ ਹੋ ਜੂ ਇਹਨਾਂ ਦਾ?
ਓਏ ਆਪੋ ਆਪਣਾ ਜੀ ਕੰਮ ਹੀ ਆ ਚਲੋ ਜਿੱਦਾਂ ਰੋਹ ਆ ਜੇ
ਚਲੋ ਵੇਖ ਲਓ।
ਹੈਂ
ਵੇਖ ਲਓ ਕਰਕੇ।
ਨਹੀਂ ਕਰਕੇ ਇੱਕ ਵੇਖਣਾ ਸੈੱਟ ਆ ਜਾਣਾ ਕੰਮ।
ਲਓ ਜੀ, ਭਿੰਡੀਆਂ ਗਈਆਂ ਨੇ ਮੇਰੀਆਂ ਬਣ। ਆ ਵੇਖੋ। ਇਹ ਵੀ ਖਾ ਦੇ। ਤੇ ਹੁਣ ਚੱਲਿਆ ਵਾ ਬੇਟਾ।
ਚਾਹ ਵੀ ਨਾਲ ਬਣ ਹੀ ਗਈ ਆ।
ਚਾਹ ਵੀ ਬਣ ਗਈ ਹੈ ਤੇ ਹੁਣ ਮੈਂ ਉਹਨੂੰ ਦੇਣ ਲੱਗੀ ਆ ਰੋਟੀ। ਸਾਇਰਸ ਵੀਰ,
ਹਾਂਜੀ ਹਾਂਜੀ।
ਆ ਜਾਓ ਇੱਧਰ, ਰੋਟੀ ਤਿਆਰ ਹੋ ਗਈ, ਆ ਜਾਓ।
ਭਿੰਡੀਆਂ ਵੀ ਨਾ ਦਹੀਂ ਦਾ ਸਵਾਦ ਲੱਗਦੀਆਂ ਵਾ ਖੰਡ ਪਾ ਕੇ ਨਾ ਫੇਰ।
ਹਾਂ, ਆ ਜੇ ਸਾਡਾ ਸਾਇਰਸ ਵੀਰ ਹੋ ਗਿਆ ਤਿਆਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਇਹਨੂੰ ਇਹਦੇ ਵਾਸਤੇ ਮੈਂ ਵੇਖ ਲਓ ਫਟਾਫਟ ਪਹਿਲਾਂ ਭਿੰਡੀਆਂ ਤੋੜੀਆਂ, ਫਿਰ ਸਾਫ਼ ਕੀਤੀਆਂ, ਬਣਾਈਆਂ ਤੇ ਹੁਣ ਇਹਨੂੰ ਲੱਗੀ ਮੈਂ ਰੋਟੀ ਦੇਣ।
ਦਹੀਂ ਪਾ ਦਿਓ, ਉਹ ਖੰਡ ਪਾ ਦਿਓ ਮਾੜੀ ਜਿਹੀ ਹਾਂ।
ਖੰਡ ਪਾ ਦਾਂ? ਖੰਡ ਪਾ ਦਿੱਤੀ। ਉਦਾਂ ਇਹ ਖੰਡ ਬਹੁਤ ਘੱਟ ਖਾਂਦਾ ਵਾ ਤੇ ਪਰ ਜਦੋਂ ਭਿੰਡੀਆਂ ਹੁੰਦੀਆਂ ਫਿਰ ਦਹੀਂ 'ਚ ਇਹਦੇ ਖੰਡ ਜ਼ਰੂਰ ਪਾਉਣੀ ਹੁੰਦੀ ਹੈ।
ਜੀਵਨ ਉਹ ਭਿੰਡੀਆਂ 'ਚ ਕੀ ਪਾਤਾ ਬਾਹਰ ਗੇਟ ਤੱਕ ਸਮੈਲ ਜਾਂਦੀ ਉਹਦੀ।
ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ ਫਿਰ,
ਹੈ?
ਪਤਾ ਹੀ ਆ ਤੁਹਾਨੂੰ।
ਥੋੜੀ ਹੋਰ ਪਾ ਦਿਓ।
ਨਹੀਂ, ਬੜੀ ਪਾਈ, ਦੋ ਚਮਚੇ ਪਾਤੇ ਬਹੁਤ, ਇੰਨੀ ਨਹੀਂ ਪਾਉਣੀ।
ਬਸ।
ਤੇ
ਬਹੁਤ ਸਵਾਦ ਬਣੀਆਂ ਲੱਗਦੀਆਂ।
ਹੂੰ।
ਹਾਂਜੀ
ਮੈਂ ਬਹੁਤ ਸਵਾਦ ਬਣੀਆਂ ਲੱਗਦੀਆਂ।
ਮੰਮੀ ਕੋਈ ਵੀ ਚੀਜ਼ ਬਣਾਓ ਸਵਾਦ ਹੀ ਬਣਦੀ ਹੈ।
ਹਾਂਜੀ ਹਾਂਜੀ।
ਹੈ?
ਕੋਈ ਵੀ ਚੀਜ਼ ਬਣਾਓ ਸਵਾਦ ਹੀ ਬਣਦੀ ਹੈ।
ਇਹ ਤੇ ਗੱਲ ਹੈਗੀ ਆ।
ਹਾਂ। ਤੇ ਹੋਰ ਸਾਡੇ ਭੈਣ ਭਰਾ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂ ਸਾਰੇ ਸਰ?
ਸਹੀ ਗੱਲ ਬਿਲਕੁਲ ਜੀ ਬਿਲਕੁਲ।
ਸਹੀ ਗੱਲ।
ਹਾਂਜੀ
ਹਾਂ।
ਕਮੈਂਟ ਕਰਿਆ ਕਰੋ ਪਤਾ ਲੱਗਦਾ ਬੰਦੇ ਨੂੰ ਬੰਦਾ ਕਿੱਥੇ ਕੁ ਵਾ ਕੀ ਕਰਦਾ ਤੇ ਕੀ ਨਹੀਂ।
ਹਾਂ।
ਸਾਰਾ ਪਤਾ ਲੱਗਦਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਆ ਕਹਿੰਦੇ ਹੁਣ ਚੱਲ ਜਾਣਾ ਵਾ ਤੇ ਮੁੜ ਕੇ ਥੋੜਾ ਟਾਈਮ ਲੱਗ ਜਾਂਦਾ ਵਾ ਤੇ ਇਹ ਆ ਫਿਰ
ਮੁੜ ਕੇ ਹੁਣ ਮੇਰਾ ਮਤਲਬ 11 ਵਜੇ ਤੋਂ ਲੈ ਕੇ ਤੇ 3 ਕੁ ਵਜੇ ਤੱਕ ਹੁੰਦੀ ਕਲਾਸ ਮੇਰੀ।
ਹਾਂ।
ਤੇ ਮ- ਗਰਮੀ ਵੀ ਬਹੁਤ ਜ਼ਿਆਦੀ ਆ। ਮੋਟਰਸਾਈਕਲ ਤੇ ਜਾਣਾ ਤੁਹਾਨੂੰ ਪਤਾ ਬੜਾ ਔਖਾ ਵਾ।
ਇੱਧਰ ਮੈਨੂੰ ਤੇ ਛੁੱਟੀਆਂ ਪਈਆਂ ਹੁਣ ਪੂਰੀਆਂ ਜੂਨ ਤੱਕ।
ਤੇ ਉਹਦੇ ਨੂੰ ਉਹਦੇ ਨੂੰ
ਤੇਰੇ ਉਹਦੇ ਮਜ਼ੇ ਆ।
ਉਹਦੇ ਲੈਣ ਡਿਆ ਨਜ਼ਾਰੇ ਪੂਰੇ।
ਉਹਦੇ ਨੂੰ ਹਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇਹ ਕੀ ਕਰਦਾ?
ਨਜ਼ਾਰੇ ਅਸੀਂ ਨਜ਼ਾਰੇ ਜਦੋਂ ਅਸੀਂ ਪੜ੍ਹਦੇ ਅਸੀਂ ਵੀ ਲੈਂਦੇ ਰਹੇ ਹਾਂ। ਆਹ ਦਿਨਾਂ 'ਚ ਅਸੀਂ ਵੀ ਪੂਰੇ ਨਜ਼ਾਰੇ ਲੈਂਦੇ ਰਹੇ ਪਰ ਹੁਣ ਤੁਹਾਨੂੰ ਪਤਾ ਹੁਣ ਪਲੱਸ ਟੂ ਹੋ ਗਈ ਆ। ਹੁਣ ਅੱਗੇ ਆਪਣਾ ਵੇਖਣਾ ਵਾ ਕੋਈ ਨਾ ਕੋਈ ਕਰਨਾ ਵਾ।
ਹਾਂ ਇਹ ਤੇ ਗੱਲ ਹੈਗੀ ਹੈ।
ਹਨਾ ਵਿਹਲੇ ਰਹਿਣ ਦਾ ਕੰਮ ਸਰਦਾ ਨਹੀਂ ਹੈਗਾ।
ਨਾ ਜੀ ਨਾ ਨਾ ਬਾਊ।
ਤੇ ਕੋਈ ਨਾ ਕੋਈ ਕਰਾਂਗੇ ਤੇ ਵਧੀਆ ਹੋਊਗਾ।
ਗਾੜੀ ਸਮਾਂ ਹੀ ਬਹੁ ਇਸ ਤਰ੍ਹਾਂ ਦਾ ਵਾ ਜਿਹੜਾ ਬੰਦਾ ਪੜ੍ਹੂ ਲਿਖੂਗਾ ਆਪਣੀ ਮਿਹਨਤ ਕਰੂਗਾ ਉਹ ਹੀ ਕਾਮਯਾਬ ਹੋਊਗਾ ਹਨਾ?
ਹਾਂ। ਹਾਂ ਉਹੀ ਕਾਮਯਾਬ ਆ ਸਹੀ ਗੱਲ ਆ, ਹਾਂਜੀ ਹਾਂਜੀ।
ਤੇ ਦੂਜਾ ਨਹੀਂ ਤੇ ਵੀ ਬੰਦਾ ਤੈਨੂੰ ਪਤਾ ਕਾਹੇ ਜੋਗਾ ਨਹੀਂ ਰਹਿ ਜਾਂਦਾ।
ਹੂੰ ਤੇ ਚਲੋ ਮੈਂ ਫਿਰ ਰੋਟੀ ਖਾ ਲਾਂ।
ਹਾਂ। ਸਿਆਸਤ ਨਾਲ ਇੱਕ ਗੱਲ ਵਾ ਪੜ੍ਹਾਈ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹਨੂੰ ਬੰਦਾ ਸਾਰੀ ਜ਼ਿੰਦਗੀ ਕਿਸੇ ਕੋਲ ਕੋਈ ਖੋ ਨਹੀਂ ਸਕਦਾ।
ਤੁਸੀਂ ਨਹੀਂ ਖੋ ਸਕਦਾ ਜਿਹੜੀ ਚੀਜ਼ ਦਿਮਾਗ 'ਚ ਵਾ, ਉਹਨੂੰ ਨਹੀਂ ਕਰ ਸਕਦਾ ਕੋਈ।
ਹਾਂਜੀ ਸਾਡੇ ਮਾਸਟਰ ਹੁੰਦੇ ਰਛਪਾਲ ਸਿੰਘ ਉਹ ਇਹੋ ਗੱਲ ਹੀ ਕਹਿੰਦੇ ਹੁੰਦੇ ਸੀ ਕਹਿੰਦੇ ਪੁੱਤ ਜੋ ਹੁਣ ਤੁਸੀਂ ਪੜ੍ਹ ਲਿਆ ਵਾ ਨਾ ਜੋ ਤੁਹਾਡੇ ਦਿਮਾਗ 'ਚ ਬਹਿ ਗਿਆ ਇਹ ਨਾ ਤੁਹਾਡੇ ਭਰਾ ਨੇ ਵੰਡਣੀ ਨਾ ਤੁਹਾਡੇ ਭੈਣ ਨੇ ਕਿਸੇ ਚੀਜ਼ ਕਿਸੇ ਚੀਜ਼ ਨੇ ਕੋਈ ਨਹੀਂ ਦੇਣਾ ਇਹ ਜੋ ਤੁਹਾਡੇ ਦਿਮਾਗ 'ਚ ਫਿੱਟ ਹੋ ਗਿਆ ਤੁਹਾਡੇ ਕੋ ਹੀ ਰਹਿਣਾ ਵਾ।
ਇਹੋ ਇੱਕ ਚੀਜ਼ ਆ ਜਿਹਨੂੰ ਕੋਈ ਵੰਡ ਨਹੀਂ ਸਕਦਾ।
ਥੋੜਾ ਵਾ ਬਹੁਤਾ ਵਾ ਚਲੋ ਜਿੱਦਾਂ ਮਰਜ਼ੀ ਆ ਤੇ ਪਰ ਇਹ ਆ ਵੀ ਪੜ੍ਹਨਾ ਇਨਸਾਨ ਨੂੰ ਜ਼ਰੂਰ ਚਾਹੀਦਾ ਵਾ।
ਪਰ ਬਾਕੀ ਇਹ ਆ ਵੀ ਅੱਜ ਕੱਲ੍ਹ ਜ਼ਮਾਨੇ ਦਾ ਹੁੰਦਾ ਵੀ ਬਚਾਅ 'ਚ ਬਚਾਅ ਵਾ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ।
ਆਪਣਾ ਬਚਾਅ ਕਰਨਾ ਸਿੱਖੋ।
ਆਪਣਾ ਬਚਾਅ ਸਿੱਖੋ ਕੋਈ ਕਿਸੇ ਤੇ ਵੇਖ ਕੇ ਕੋਈ ਖੁਸ਼ ਨਹੀਂ।
ਤੇ ਬਾਕੀ ਗੱਲ ਇੱਕ ਹੋਰ ਆ ਵੀ ਅੱਜ ਕੱਲ੍ਹ ਸਮਾਂ ਬਹੁਤ ਜ਼ਿਆਦਾ ਖਰਾਬ ਹੋ ਗਿਆ ਵਾ।
ਤੇ ਕਿਸੇ ਦੇ ਕਹਿਣ ਤੇ ਨਾ ਤੁਰਿਆ ਕਰੋ ਉਸੇ ਵੇਲੇ ਨਾ ਕਿਸੇ ਦੇ ਬਹੁਤਾ ਮਗਰ ਜਾਈਦਾ ਹੁੰਦਾ ਵਾ। ਆਪਣੇ ਆਪ 'ਚ ਰਹੋ ਵਧੀਆ ਆਪਣੀ ਆਪਣਾ ਇਹ ਵੇਖੋ ਵੀ ਆਪਣੀ ਗਰੋਥ ਕਿੱਥੇ ਜਾ ਕੇ ਹੁੰਦੀ ਆ।
ਮਤਲਬ ਯਕੀਨ ਨਾ ਕਰੋ ਕਿਤੇ।
ਜੇ ਸਾਡੇ ਹੱਥ ਦੇ ਘਰ ਦੇ ਹਾਲਾਤ ਕੁਝ ਤੁਹਾਡੇ ਉਹੋ ਜਿਹੇ ਆ ਇਹ ਵੇਖੋ ਕਿ ਉਹਨੂੰ ਸਹੀ ਕਿੱਦਾਂ ਕਰਨਾ ਆਪਾਂ।
ਹਾਂ।
ਇਹ ਨਹੀਂ ਵੀ ਜੇ
ਆਪਣੇ ਮਾਂ ਪਿਓ ਦਾ ਸਾਥ ਦਿਓ।
ਸਾਥ ਦੋ ਹਾਂ।
ਇਹ ਨਹੀਂ ਵੀ ਜੇ ਖਰਾਬ ਆ ਤਾਂ ਉਹਨੂੰ ਹੋਰ ਡੋਬ ਦੇਣਾ ਵਾ।
ਹਾਂ।
ਹਾਂ।
ਇਹ ਵੇਖੋ ਵੀ ਤਰੱਕੀ ਕਿੱਥੇ ਹੋਣ ਡਈ ਸਾਡੀ ਆਪਾਂ ਤਰੱਕੀ ਕਿੱਦਾਂ ਕਰਨੀ ਆ। ਸਾਰਾ ਕੰਮ ਵੇਖੋ ਵੀ ਕਿੱਦਾਂ ਸਹੀ ਹੁੰਦਾ ਤੇ ਕਿੱਦਾਂ ਨਹੀਂ ਆਪਣੇ ਘਰ ਨੂੰ ਵਧੀਆ ਚਲਾਓ ਤੇ ਉਜਾੜਾ ਨਾ ਕਰੋ ਘਰ ਦਾ ਕਦੀ ਵੀ ਜ਼ਿੰਦਗੀ ਦੇ ਵਿੱਚ।
ਬਿਲਕੁਲ ਹਾਂ।
ਬਣਾਓਗੇ ਤਾਂ ਕੋਈ ਨਾ ਕੋ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮੁੱਲ ਉਹਦਾ ਹੀ ਹੈ ਜਿਹਦੇ ਕੋਲ ਰੁਪਈਏ ਚਾਰ।
ਜੇ ਬੱਚੇ ਕਮਾਈ ਕਰਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਗੇ ਤੇ ਜਿਹੜੇ ਅੱਜ ਤੁਹਾਨੂੰ ਗੱਲਾਂ ਕਰਦੇ ਆ ਨਾ ਉਹੋ ਹੀ ਮੁੜ ਕੇ ਮੂੰਹ ਨਾਲ ਕਹਿਣ ਲੱਗ ਵੀ ਤੁਹਾਡੇ ਬੱਚੇ ਬੜੇ ਨੇਕ ਵਾ ਤੇ ਨਾ ਬਹੁਤ ਮਿਹਨਤ ਕੀਤੀ
ਹਾਂ। ਹਾਂ।
ਜਿਹੜੇ ਅੱਜ ਮਾੜਾ ਕਹਿਣਗੇ ਕੱਲ ਨੂੰ ਤੁਹਾਡੀ ਸਲਾਹ ਲੈਣਗੇ।
ਤੁਹਾਡਾ
ਕੋਈ ਕੰਮ ਕਰਨ ਲੱਗੇ।
ਹਾਂ ਇਹ ਗੱਲ ਹੈਗੀ ਆ।
ਇਹ ਗੱਲ ਸਾਡਾ ਇਹ ਗੱਲ ਮਤਲਬ ਹਾਂ।
ਇਹ ਆਂਦੇ ਹੁੰਦੇ ਆ ਵੀ ਜਿਹਦੀ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ।
ਇਹ ਗੱਲ ਅਸੀਂ ਅਜਮਾਈ ਆ ਵੀ ਪਹਿਲਾਂ ਲੋਕੀ ਗੱਲਾਂ ਕਰਦੇ ਤੇ ਮੁੜ ਕੇ ਉਹੀ ਸਲਾਹ ਲੈਂਦੇ ਵੀ ਹਾਂ ਭਾਜੀ ਵੀ ਕਿੱਦਾਂ ਕਰੀਏ।
ਹਾਂ। ਉਹੋ ਹੀ ਸਲਾਹ ਦਿੰਦੇ ਵੀ ਹਾਂ ਤੁਸੀਂ ਕੀ ਕਰਦੇ ਜੇ ਕਿਸ ਤਰ੍ਹਾਂ ਤੁਹਾਡਾ ਕਾਰੋਬਾਰ ਆ ਕੀ ਹਿਸਾਬ ਕਿਤਾਬ ਵਾ।
ਚਲੋ।
ਇਹੋ ਕਰਕੇ ਜੇ ਦੁਨੀਆ 'ਚ ਚੱਲਣਾ ਵਾ ਨਾ।
ਅੱਜ ਮਹਾਰਾਜ ਦਾ ਦਿੱਤਾ ਸਭ ਕੁਝ ਸਾਡੇ ਘਰ ਵਾ।
ਹਾਂ।
ਕਿਸੇ ਟਾਈਮ ਵੀ ਹੁੰਦਾ ਸੀ ਵੀ ਕੁੱਝ ਨਹੀਂ ਹੁੰਦਾ ਸਾਡੇ ਕੋਲ ਮਤਲਬ।
ਹਾਂ।
ਐਵੇਂ ਹੀ ਮਤਲਬ ਸਾਡੇ ਕੋਲ ਮੋਟਰਸਾਈਕਲ ਹੁੰਦਾ ਸੀ ਕਿਤੇ ਐਵੇਂ ਮਤਲਬ ਦਿਨ ਟੈਂਟ ਪਾਉਣ ਵਾਲੀ ਗੱਲ ਹੁੰਦੀ ਸੀ ਪਰ ਪਰਵਾਹ ਅਸੀਂ ਉਦੋਂ ਵੀ ਨਹੀਂ ਕਦੀ ਕੀਤੀ ਤੇ ਨਾ ਹੁਣ ਕੀਤੀ ਆ। ਹੁਣ ਚਲੋ ਮਹਾਰਾਜ ਨੇ ਦਿਨ ਮੋੜੇ ਵਧੀਆ ਦਿਨ ਵਾ ਸਾਡੇ ਤੇ ਕਿਰਪਾ ਪੂਰੀ ਬਾਬੇ ਦੀ ਤੁਹਾਡੇ ਸਾਥ ਆ ਤੁਹਾਡਾ ਸਾਡਾ ਸਾਨੂੰ ਪੂਰਾ ਹਨਾ।
ਬਿਲਕੁਲ ਬਿਲਕੁਲ ਸਾਡੇ ਸਰੋਤਿਆਂ ਦਾ।
ਤੇ ਤੇ ਪੂਰੀ ਵਧੀਆ ਮਤਲਬ ਹੁਣ ਵਧੀਆ ਵਾ ਤੇ ਸਾਨੂੰ ਇਹ ਹੁੰਦਾ ਵੀ ਸਾਡੇ ਭੈਣ ਭਰਾ ਜਿਹੜੇ ਸਾਨੂੰ ਵੇਂਹਦੇ ਆ ਉਹ ਸਾਡੇ ਤੋਂ ਕੁਝ ਸਿੱਖਣ ਤੇ ਕੋਈ ਚੰਗੀ ਸਲਾਹ ਹੀ ਲੈਣ।
ਗੱਲ ਦੱਸਾਂ ਕੀ ਹੁੰਦੀ ਹੈ ਘਰਾਂ ਘਰਾਂ ਜਦੋਂ ਫਿਰ ਅੱਡ ਉੱਡ ਹੋਈਏ ਨਾ ਮਕਾਨ ਪਾਉਣੇ ਪਏ ਕਈ ਕੰਮ ਹੁੰਦੇ ਤੁਹਾਨੂੰ ਪਤਾ ਹੀ ਆ।
ਹਾਂ। ਕਈ ਕੰਮ ਕਰਨੇ ਪਏ।
ਇਹ ਤੋਂ ਲੈ ਕੇ ਜੜ ਤੱਕ ਸਾਰਾ ਕੰਮ ਆਪਣੀ ਹੱਥੀਂ ਕੀਤਾ ਮੈਂ ਮਿਹਨਤ ਕਰਕੇ।
ਹੱਥੀਂ ਹੱਥੀਂ ਕੀਤਾ। ਹਾਂਜੀ।
ਇਹ 'ਚ ਕਿਸੇ ਦਾ ਇੱਕ ਨਵਾਂ ਰੁਪਈਆ ਨਹੀਂ ਲੱਗਾ। ਇਹ ਵੀ ਮਿਹਨਤ ਕੀਤੀ ਮੈਂ ਕੀਤੀ ਜੀਵਨ ਹੋਣਾਂ ਕੀਤੀ ਤੇ ਬਾਕੀ ਗਾੜੀ ਚਲੋ ਸਾਡੇ ਬੱਚੇ ਚੰਗੇ ਆ।
ਤੇ ਬਾਕੀ ਇਹ ਆ ਵੀ ਜਦੋਂ ਦੇ ਅਸੀਂ ਆਹ ਘਰ ਚ ਆ ਗਏ ਆ ਇਹ ਸਾਡਾ ਘਰ ਬੜਾ ਕਰਮਾਂ ਵਾਲਾ ਵਾ।
ਹਾਂਜੀ। ਹਾਂਜੀ।
ਇੱਥੇ ਗੱਡੀਆਂ ਕਾਰਾਂ ਸਾਰੀਆਂ ਸਹੂਲਤਾਂ ਖਾਣ ਪੀਣ ਦੀਆਂ ਜੋ
ਸਭ ਸਹੂਲਤ ਹੈਗੀ ਮਹਾਰਾਜ ਨੇ ਦੇ ਦਿੱਤੀ ਬਾਬੇ ਨਾਨਕ ਨੇ।
ਤੇ ਬਾਕੀ ਗੱਲ ਇਹ
ਜਿਹੜੀ ਜਿਹੜੀ ਚੀਜ਼ ਨੂੰ ਦਿਲ ਕਰਦਾ ਵਾ ਉਹ ਖਾਈ ਦੀ ਹੈ ਜਿਹੜੀ ਚੀਜ਼ ਨੂੰ ਜੀ ਕਰਦਾ ਪਾਈ ਦੀ ਆ।
ਹਾਂ ਤੇ ਬਾਕੀ ਗੱਲ ਇਹ ਵੀ ਸਭ ਤੋਂ ਵੱਡਾ ਆਸਰਾ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ।
ਹਾਂ।
ਬਾਬੇ ਨਾਨਕ ਦਾ।
ਤੇ ਸਵੇਰੇ ਉੱਠ ਕੇ ਸਾਰੇ ਜਣੇ ਅਰਦਾਸ ਕਰਿਆ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ।
ਸਹੀ ਗੱਲ।
ਸਰਬੱਤ ਦਾ ਭਲਾ ਮੰਗਿਆ ਕਰੋ।
ਤੇ ਜਦੋਂ ਅਸੀਂ ਸਰਬੱਤ ਦਾ ਭਲਾ ਮੰਗਨੇ ਆ ਤੇ ਮਾਲਕ ਸਾਨੂੰ ਸਭ ਕੁਝ ਦਿੰਦਾ ਵਾ, ਠੀਕ ਆ ਨਾ?
ਤੇ ਵਾਹਿਗੁਰੂ ਦਾ ਨਾਮ ਜ਼ਰੂਰ ਲਿਆ ਕਰੋ ਉਹ ਤੋਂ ਬਿਨਾਂ ਕਿਸੇ ਨੇ ਇੱਥੇ ਬਾਂਹ ਨਹੀਂ
ਤੇ ਹਾਂ।
ਜਦੋਂ ਤੁਸੀਂ ਕਿਸੇ ਦਾ ਚੰਗਾ ਸੋਚਣ ਲੱਗ ਪੋਗੇ ਨਾ
ਫੜਨੀ।
ਹਾਂ।
ਹਾਂ।
ਤੇ ਮਹਾਰਾਜ ਕਦੀ ਤੁਹਾਡਾ ਵੀ ਨਹੀਂ ਮਾੜਾ ਹੋਣ ਦਿੰਦਾ ਜਿੱਥੋਂ ਮਰਜ਼ੀ ਹੱਥਾਂ ਦੇ ਸਰੋਂ ਜਮਾ ਲਿਓ।
ਹਾਂਜੀ ਸਹੀ ਗੱਲ।
ਇੱਕ ਗੱਲ ਹੋਰ ਆ ਮੇਰੇ ਭੈਣ ਭਰਾ, ਇਹ ਗੱਲ ਜ਼ਰੂਰ ਨੋਟ ਕਰਿਓ ਕਿ ਆਪਣੇ ਘਰ ਵੱਲ ਧਿਆਨ ਦਿਓ, ਆਪਣੀ ਪ੍ਰੋਗਰੈਸ ਬਾਰੇ ਸੋਚੋ ਵੀ ਅਸੀਂ ਕਿੱਦਾਂ ਅੱਗੇ ਵਧਣਾ ਵਾ,
ਹੂੰ। ਹਾਂ।
ਹਾਂ।
ਕਿਸੇ ਦੇ ਵੱਲ ਵੇਖ ਕੇ ਕਦੀ ਨਹੀਂ ਸੜਨਾ।
ਕਿਸੇ ਦੇ ਵੱਲ ਵੇਖ ਕੇ ਨਾ ਜੀਓ।
ਹਾਂ।
ਮੈਂ ਹਰ ਇੱਕ ਨੂੰ ਇਹੋ ਗੱਲ ਕਹਿਣਾ ਵੀ ਕਿਸੇ ਦੇ ਵੱਲ ਵੇਖ ਕੇ ਨਾ ਜੀਓ।
ਹਾਂ, ਜਦੋਂ ਸਾਡਾ ਧਿਆਨ ਕਿਸੇ ਵੱਲ ਹੁੰਦਾ ਨਾ ਵੀ ਹਾਂ ਹਾਏ ਉਹ ਕਿੱਦਾਂ ਕਰਦਾ ਵਾ, ਹਾਏ ਉਹਦੇ ਕੋਲ ਗੱਡੀ ਆ, ਹਾਏ ਉਹ ਕਿੱਦਾਂ ਜਾਂਦਾ, ਉਹ ਫਿਰ ਆਪਣੇ ਘਰ ਦਾ ਤਾਂ ਕੰਮ ਹੀ ਬੰਦ ਹੋ ਜਾਂਦਾ ਸਾਰਾ।
ਤੁਸੀਂ ਤੁਸੀਂ ਇਹ ਵੇਖੋ ਵੀ ਅਸੀਂ ਕਿੱਦਾਂ ਤਰੱਕੀ ਕਰਨੀ ਆ
ਹਾਂ,
ਹਾਂ।
ਦੂਜੇ ਵੱਲ ਵੇਖ ਕੇ ਨਾ ਆਪਣਾ ਜੜਾ ਕਰੋ।
ਆਪਣੇ ਬਾਰੇ ਸੋਚੋ ਬਸ।
ਆਪਣੇ ਬਾਰੇ ਆਪਣੇ ਤੇ ਜ਼ੋਰ ਰੱਖੋ।
ਜੇ ਦੂਜੇ ਕੋ ਗੱਡੀ ਜੇ ਦੂਜੇ ਕੋ ਗੱਡੀ ਵੱਡੀ ਆ ਤੇ ਇਹ ਨਾ ਸੋਚੋ ਵੀ ਮੈਂ ਵੀ ਲਿਆਉਣੀ ਆ ਇਹ ਵੇਖੋ ਵੀ ਉਹਦੇ ਜਿੰਨਾ ਹੋ ਉਹ ਕਿੱਦਾਂ ਹੋਇਆ ਵਾ ਅਸੀਂ ਉਹਦੇ ਨਾਲ ਹੋਈਏ ਕਿੱਦਾਂ ਹੋਈਏ ਬਰਾਬਰ ਹੋਈਏ।
ਹਾਂ, ਉਹਦੇ ਹਾਂ, ਸੜੋ ਨਾ, ਸੜਨਾ ਨਹੀਂ ਚਾਹੀਦਾ ਕਦੀ ਵੀ, ਹਮੇਸ਼ਾ ਰੀਸ ਕਰਨੀ, ਰੀਸ ਕਰਨੀ ਚੰਗੀ ਹੁੰਦੀ ਆ ਵੀ ਮਿਹਨਤ ਕਰੋ ਤੇ
ਇਹ ਚੀਜ਼ ਵੇਖੋ ਤੁਸੀਂ। ਸੜੋ ਨਾ ਵੇਖ ਕੇ ਕਿਸੇ ਦੇ ਵੱਲ। ਹਾਂ।
ਮਿਹਨਤ ਕਰੋ।
ਆਪਣੀ ਤਰੱਕੀ ਕਰੋ ਤੇ ਅੱਗੇ ਵਧੋ ਤੇ
ਤੁਸੀਂ ਰੀਸ ਕਰਕੇ ਉਹਨੂੰ ਵਧੀਆ ਚੀਜ਼ ਲੈ ਆਓ।
ਹਾਂ
ਵਧੀਆ ਗੱਲ।
ਠੀਕ ਹੈ ਨਾ ਮਿਹਨਤ
ਮਿਹਨਤ ਕਰੋ।
ਹਾਂ।
ਕਰੋ। ਮਿਹਨਤ ਦਾ ਮੁੱਲ ਪੈਂਦਾ ਜੇ ਬਾਕੀ ਇੱਥੇ ਕਿਸੇ ਦੀਆਂ ਉਹ ਡੋਬਦੀ ਬੰਦੇ ਨੂੰ।
ਤੇ ਜਿਹੜੀ ਜੈਲਸੀ ਆ ਡੋਬ ਦਿੰਦੀ ਆ ਬੰਦੇ ਨੂੰ।
ਹੁਣ ਵੇਖੋ ਗੱਲ ਇੱਕ ਵਾ ਇੱਕ ਬੰਦਾ ਸਵੇਰ ਦਾ ਤੁਰਿਆ ਉਹ ਪਠਾਨਕੋਟ ਪਹੁੰਚ ਗਿਆ ਇੱਕ ਬੰਦਾ ਨੇ ਕਿਹਨੂੰ ਪੁੱਛਣ ਨਹੀਂ ਡਿਆ ਵੀ ਮੈਂ ਪਠਾਨਕੋਟ ਜਾਣਾ ਵਾ ਤੇ ਤੁਸੀਂ ਦੱਸੋ ਵੀ ਜਿਹੜਾ ਬੰਦਾ ਗੇਤੇ ਪਠਾਨਕੋਟ ਪਹੁੰਚਿਆ ਤੇ ਗੁਰਦਾਸਪੁਰ ਹੀ ਨਹੀਂ ਪਹੁੰਚਿਆ ਤਾਂ ਉਹ ਕਿਤਨਾ ਉਹਦਾ ਮੇਲ ਕਰ ਲੂਗਾ।
ਹੂੰ।
ਇਹ ਆ ਵੀ ਉਹਦੇ ਨੂੰ ਟਾਈਮ ਨਾਲ ਉੱਠੋ ਉਹਦੇ ਵ- ਪੂਰੇ ਉਹਦੇ ਕਰਮਰਾਂ ਦੇ ਤੁਰੋ ਵੀ ਵਾਕਿਆ ਕੀ ਬੰਦ- ਦੁਨੀਆ ਕਰਦੀ ਫਿਰਦੀ ਹੈ ਕੀ ਨਹੀਂ ਕਰਦੀ ਫਿਰਦੀ।
ਬਾਕੀ ਇਹ ਆ ਵੀ ਆਪਣੇ ਸਿਰ ਤੇ ਆਪਣੇ ਆਪ ਕੰਮ ਕਰਨੇ ਸਿੱਖੋ ਕਿਸੇ ਦਾ ਸਹਾਰਾ ਨਾ ਤੱਕੋ ਕਦੀ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਜੀ। ਕੋਈ ਕਿਸੇ ਦਾ ਨਹੀਂ ਜੀ ਤੁਹਾਨੂੰ ਅਸੀਂ ਤਾਂ ਆਪ ਕਹਿੰਦੇ ਆ ਬਿਲਕੁਲ ਸਹੀ ਗੱਲ।
ਹਾਂ। ਤੇ ਬਾਕੀ ਹੁਣ ਮੇਰੀ ਰੋਟੀ ਠੰਡੀ ਹੋਣ ਡਈ ਆ ਤੇ
ਤੇਰੀ ਰੋਟੀ ਠੰਡੀ ਹੋਣੀ ਆ।
ਖਾ ਖਾ ਜਾ ਕੇ।
ਮੈਂ ਰੋਟੀ ਖਾ ਲਾਂ ਜਾ ਕੇ ਚਲੋ ਠੀਕ ਆ
ਹਾਂ
ਜਾ ਜਾ ਖਾ
ਜੀ ਮੁੜ ਕੇ ਮੈਂ ਜਾਣਾ ਵਾ ਲੇਟ ਹੀ ਹੋਣ ਡਿਆ ਵਾ।
ਹਾਂ, ਤੂੰ ਖਾ ਤੇ ਮੈਂ ਗਰਮ
ਠੀਕ ਜਾ ਜਾ ਜਾ। ਜਾ ਖਾ।
ਹਾਂ।
ਗਰਮ ਫੁਲਕਾ ਫੇਰ ਲੈ ਕੇ ਆਉਣੀ ਆ। ਹੈ ਚਲੋ ਠੀਕ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈ, ਠੀਕ ਹੈ ਜੀ, ਚੰਗਾ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।